ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਲੱਗ ਗਈ, ਉਸ ਸਮੇਂ ਵੀ ਸਾਰੇ ਪਾਸੇ ਤਣਾਅ ਵਾਲਾ ਮਾਹੌਲ ਹੋ ਚੁੱਕਾ ਸੀ, ਹਫੜਾ ਦਫੜੀ ਮਚ ਚੁੱਕੀ ਸੀ, ਹਰ ਕੋਈ ਬਾਰਡਰ ਦੇ ਏਰੀਏ ਤੋਂ ਆਪਣੀ ਜਾਨ ਬਚਾਉਣ ਦੇ ਲਈ ਸੁਰੱਖਿਅਤ ਥਾਵਾਂ ਵੱਲ ਨੂੰ ਜਾਣ ਲੱਗੇ ਸੀ। ਉਸ ਮੌਕੇ ਵੀ ਸਾਡੇ ਨਾਲ ਕਰਮ ਸਿੰਘ ਸੀ, ਜਿਨ੍ਹਾਂ ਨੇ ਅਚਲ ਸਾਹਿਬ ਔਰ ਉਸ ਸਮੇਂ ਸ਼ਿਵ ਭਗਵਾਨ ਦੀ ਹਾਜ਼ਰੀ ਦੇ ਵਿੱਚ ਇੱਕ ਭਵਿੱਖਬਾਣੀ ਕੀਤੀ ਸੀ ਕਿ ਇਹ ਜੰਗ ਰੁਕ ਜਾਏਗੀ, ਜਦਕਿ ਜੰਗ ਉਸ ਸਮੇਂ ਪੂਰੇ ਜ਼ੋਰਾਂ ਤੇ ਸੀ, ਕਦੀ ਲੱਗ ਨਹੀਂ ਰਿਹਾ ਸੀ ਕਿ ਜੰਗ ਰੁਕੇਗੀ। ਔਰ ਇਹਨਾਂ ਨੇ ਦਿਨ ਵੀ ਦੱਸਦੇ ਸੀ ਔਰ ਵਾਕਿਆ ਹੀ ਉਸ ਸਮੇਂ ਤੇ ਜੰਗ ਰੁਕ ਗਈ ਸੀ, ਇਹਨਾਂ ਦੀ ਭਵਿੱਖਬਾਣੀ ਸੱਚ ਹੋਈ ਸੀ। ਹੁਣ ਦੂਸਰਾ ਦੌਰ ਚੱਲਿਆ ਹੈ, ਦੂਸਰਾ ਮੁੱਦਾ ਜਿਹੜਾ ਹੈ ਉਹ ਹੈ ਇਸ ਵੇਲੇ ਬਾਰਿਸ਼ ਦਾ ਕਹਿਰ। ਸੋ ਅੱਜ ਵੀ ਜਦੋਂ ਭਾਰੀ ਬਾਰਿਸ਼ ਹੋ ਰਹੀ ਹੈ ਔਰ ਮੌਸਮ ਵਿਭਾਗ ਦੇ ਅਨੁਸਾਰ ਅਜੇ ਇਹ ਬਾਰਿਸ਼ ਹੋਰ ਵੀ ਕੁਝ ਦਿਨ ਜਿਹੜੀ ਹੈ ਇਹ ਜਾਰੀ ਰਹਿਣ ਦਾ ਅੰਦੇਸ਼ਾ ਸੀ, ਪਰ ਜਦੋਂ ਸਵੇਰੇ ਬਹੁਤ ਜ਼ੋਰਦਾਰ ਬਾਰਿਸ਼ ਹੋ ਰਹੀ ਸੀ, ਇਸ ਤੋਂ ਪਹਿਲਾਂ ਵੀ ਇੱਕ ਦੋ ਦਿਨ ਪਹਿਲਾਂ ਵੀ, ਤਦ ਵੀ ਕਰਮ ਸਿੰਘ ਨੇ ਕਿਹਾ ਸੀ ਕਿ ਅਸੀਂ ਇਹ ਬਾਰਿਸ਼ ਰੋਕ ਰਹੇ ਹਾਂ, ਅਸੀਂ ਇਹ ਬਾਰਿਸ਼ ਰੁਕਵਾ ਦਿਆਂਗੇ। ਪਰ ਇੱਥੇ ਹੁਣ ਫਿਰ ਅੱਜ ਕਰਮ ਸਿੰਘ ਇਹ ਦਾਅਵਾ ਕਰਦੇ ਨਜ਼ਰ ਆਏ ਨੇ ਕਿ ਇਹ ਜਿਹੜੀ ਬਾਰਿਸ਼ ਹੈ ਇਹ ਰੁਕ ਗਈ ਹੈ ਔਰ ਇਹ ਬਾਰਿਸ਼ ਜਿਹੜੀ ਰੁਕੀ ਹੈ ਉਹ ਇਹਨਾਂ ਨੇ ਕਹਿਣਾ ਹੈ ਕਿ ਇਹ ਸਾਡੀਆਂ ਜਿਹੜੀਆਂ ਕਰਾਮਾਤਾਂ ਨੇ ਉਹਦੇ ਕਰਕੇ ਬਾਰਿਸ਼ ਰੁਕੀ ਹੈ। ਇਹਨੂੰ ਹੁਣ ਤੁਸੀਂ ਕਿਸ ਨਜ਼ਰੀਏ ਨਾਲ ਲੈਂਦੇ ਹੋ ਤੁਸੀਂ ਜਾਣੋ, ਪਰ ਸਾਡੇ ਨਾਲ ਇਹ ਕਰਮ ਸਿੰਘ ਜਿਹੜਾ ਇਹ ਦਾਅਵਾ ਕਰ ਰਹੇ ਨੇ, ਦਾਅਵੇ 'ਚ ਕਿੰਨੀ ਸੱਚਾਈ ਅਸੀਂ ਇਹਨਾਂ ਕੋਲ ਜਾਣਾਂਗੇ। ਭਾਈ ਕਰਮ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਕਰਮ ਸਿੰਘ ਜੀ, ਮੌਸਮ ਵਿਭਾਗ ਦੇ ਅਨੁਸਾਰ ਤਾਂ ਬਾਰਿਸ਼ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਰੁਕੀ ਰਹੀ, ਤੇ ਹੁਣ ਵਾਹਵਾ ਖੱਟਣ ਵਾਸਤੇ ਤੁਸੀਂ ਇਹ ਮੁੱਦਾ ਜਿਹੜਾ ਇਹਨੂੰ ਚੱਕ ਲਿਆ ਵੀ ਕਹਿ ਦਿੱਤਾ ਜੀ ਇਹ ਬਾਰਿਸ਼ ਰੁਕ ਰਹੀ ਹੈ। ਜਦੋਂ ਆ ਪਿਛਲੇ ਦਿਨਾਂ 'ਚ ਇਹਨਾਂ ਕਹਿਰਾਂ ਦਾ ਪਾਣੀ ਬੱਦਲ ਪਾਟ ਰਹੇ ਸੀ, ਉਦੋਂ ਕਿਉਂ ਨਾ ਰੋਕ ਲਏ ਤੁਸੀਂ?
26 ਤਰੀਕ ਨੂੰ ਵੀ ਰੁਕੀ ਸੀ, ਗਣੇਸ਼ ਚਤੁਰਥੀ ਤੋਂ ਪਹਿਲਾਂ ਵੀ ਰੁਕੀ ਸੀ, ਉਹ ਵੀ ਸਾਡੇ ਹੀ ਮਹਾਰਾਜ ਦੀ ਕਿਰਪਾ ਹੋਈ ਸੀ, ਕੁਝ ਦਿਨ ਰੁਕੀ ਸੀ। ਅੱਜ ਅਸੀਂ ਸਵੇਰੇ ਤੁਹਾਨੂੰ ਜਦ 10 ਵਜੇ ਫੋਨ ਕੀਤਾ ਸੀ ਕਿ ਅੱਜ ਕੋਈ ਪਰਮਾਤਮਾ ਦੀ ਕਿਰਪਾ ਹੋਵੇਗੀ ਔਰ ਬਾਰਿਸ਼ ਰੁਕੇਗੀ, ਲੋਕਾਂ ਨੂੰ ਰਾਹਤ ਮਿਲੇਗੀ, ਪਸ਼ੂ ਪੰਛੀ ਵਿਚਾਰੇ ਕਿੱਧਰ ਜਾਣਗੇ, ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਰੁੜ ਗਏ ਕਈ ਬੱਸਾਂ ਦੇ ਵਿੱਚ, ਸਕੂਲ ਬੱਸ ਦੇ ਵਿੱਚ ਇੱਕ ਮੈਂ ਵੀਡੀਓ ਦੇਖੀ ਆ, ਜਦੋਂ ਬੱਚੇ ਰੁੜ ਗਏ ਆ ਤੇ ਫਿਰ ਅਸੀਂ ਵੀ ਆਪਣੇ ਪਰਮਾਤਮਾ ਦੇ ਅੱਗੇ ਹੱਥ ਪੱਲਾ ਜੋੜਿਆ। ਅਸੀਂ ਸ਼ਿਵ ਨੂੰ ਮੰਨਦੇ ਆ ਤੇ ਹੱਥ ਪੱਲਾ ਜੋੜਿਆ ਕਿ ਇਹ ਬਾਰਿਸ਼ ਰੁਕਣੀ ਚਾਹੀਦੀ ਆ। ਤੇ ਜਦ ਮੈਂ ਤੁਹਾਡੇ ਨਾਲ ਸੁਬਾਹ ਫੋਨ ਤੇ ਗੱਲ ਕਰ ਰਿਹਾ ਸੀ ਤੇ ਉਸ ਵੇਲੇ ਬੱਦਲ ਪੂਰੇ ਹੋਏ ਸੀ, ਬਾਰਿਸ਼ ਕਈ ਜਗ੍ਹਾ ਤੇ ਹੋ ਰਹੀ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਇਹ ਵੀ ਕਿਹਾ ਸੀ ਸਾਰਾ ਅੱਜ ਹੀ ਤੁਸੀਂ ਸੂਰਜ ਦੇਵਤੇ ਦੇ ਦਰਸ਼ਨ ਕਰੋ।
ਬੰਨ ਟੁੱਟਣੋਂ ਕਿਉਂ ਨਾ ਬਚਾ ਲਏ ਤੁਸੀਂ? ਜਿਹੜੇ ਇੰਨੇ ਹੜ੍ਹ ਆ ਗਏ ਨੇ ਉਹ ਕਿਉਂ ਨਾ ਬਚਾ ਲਏ ਤੁਸੀਂ? ਬੱਦਲ ਪਾਟਣੋਂ ਕਿਉਂ ਨਾ ਬਚਾ ਲਏ? ਦੇਖੋ ਕਰਮ ਸਿੰਘ ਜੀ, ਗੱਲ ਕੁਛ ਜਿਹੜੀ ਹੈ ਤਰਕ ਦੇ ਆਧਾਰ ਤੇ ਹੋਣੀ ਹੈ, ਦਲੀਲਾਂ ਨਾਲ ਹੋਣੀ ਹੈ। ਜਿਹੜੇ ਲੋਕ ਵੇਖ ਰਹੇ ਆ ਨਾ, ਉਹਨਾਂ ਨੇ ਤੁਹਾਡੇ ਕੋਲੋਂ ਸਵਾਲ ਬੜੇ ਪੁੱਛ ਲੈਣੇ ਨੇ, ਹਾਸੋਹੀਣੀ ਗੱਲ ਨਾ ਕੋਈ ਹੋ ਜਾਵੇ।
ਪਹਿਲੇ ਹੋਈ ਅਚਲ ਸਾਹਿਬ,
ਪਰ ਅੱਜ ਦੀ ਗੱਲ ਕਰੀਏ ਆਪਾਂ,
ਉਹ ਇਹ ਤੇ ਇੱਕ ਸਾਈਡ ਨੂੰ ਸੀ, ਤੇ ਜੇ ਉਦਣ ਬੰਬ ਗੋਲੇ ਚੱਲਦੇ ਤੇ ਫਿਰ ਦਿੱਲੀ ਵੀ ਜਾਣੇ ਸੀ ਤੇ ਬੰਬੇ ਵੀ ਜਾਣੇ ਸੀ, ਉਹ ਘੱਟ ਮਰਨੇ ਸੀ ਉਦਣ ਲੋਕ।
ਉਹ ਵੀ ਤੁਸੀਂ ਰੁਕਵਾਏ ਨੇ।
ਦੂਸਰੀ ਗੱਲ ਜਿਹੜੀ ਬੰਨ੍ਹ ਆ, ਬੰਨਾਂ ਦੇ ਵਿੱਚ ਜੇਕਰ ਤੁਸੀਂ ਕਹਿੰਦੇ ਹੋ ਕਿ ਕਿਸੇ ਗੁਰੂ ਜਾਂ ਪੀਰ ਨੇ ਬੰਨ੍ਹ ਬੰਨਣੇ ਆ ਤੇ ਅਸੀਂ ਸਾਰੇ ਜਣੇ ਰਲ ਕੇ ਚੱਲ ਜਾਂਦੇ ਉਸ ਦਰਬਾਰ ਤੇ। ਬੰਨਾਂ ਦੇ ਵਿੱਚ ਤੇ ਰਾਜਨੀਤੀ ਆ, ਬੰਨਾਂ ਦੇ ਵਿੱਚ ਤੇ DC ਆ, ਬੰਨਾਂ ਦੇ ਵਿੱਚ ਵਣ ਵਿਭਾਗ ਪੰਜਾਬ ਆ, ਬੰਨਾਂ ਦੇ ਵਿੱਚ ਨਹਿਰੀ ਵਿਭਾਗ ਆ, ਉਹਨਾਂ ਨਾਲ ਗੱਲ ਕਰੋ ਵੀ ਬੰਨ ਕਿਉਂ ਟੁੱਟੇ। ਗੱਲ ਆ ਬਾਰਿਸ਼ ਦੀ ਗੱਲ, ਤੁਸੀਂ ਛੋਟੀ ਜਿਹੀ ਗੱਲ ਕਰ ਦਿੱਤੀ ਇੱਕ ਬੰਨਾਂ ਵਾਲੀ ਛੋਟੀ ਜਿਹੀ ਗੱਲ। ਅਸੀਂ ਤੁਹਾਡੇ ਨਾਲ ਉਹ ਗੱਲ ਕਰ ਰਹੇ ਹਾਂ ਕਿ ਜਿਹੜੀ ਪ੍ਰਕਿਰਤੀ ਦੀ ਕਰੋਪੀ ਦੀ ਗੱਲ ਕਰ ਰਹੇ ਹਾਂ।
ਕਿਉਂ ਕਰੋਪੀ ਹੈ? ਸਵਾਲ ਇਹ ਹੈ, ਕਰੋਪੀ ਕਿਉਂ ਹੈ?
ਸਵਾਲ ਇਹ ਆ ਕਿ ਜਦ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਨਗੇ, ਕੁਆਰੀ ਬੱਚੀ ਬੱਚੇ ਨੂੰ ਜਨਮ ਦੇ ਕੇ ਰੂੜੀ ਦੇ ਉੱਤੇ ਸੁੱਟ ਆਉਂਦੀ, ਜਿਹਨੂੰ ਆਪਾਂ ਭਰੂਣ ਹੱਤਿਆ ਕਹਿੰਦੇ ਆ, ਤੇ ਉਹ ਬੱਚਾ, ਉਹ ਭਰੂਣ ਕੁੱਤੇ ਦੇ ਮੂੰਹ ਦੇ ਵਿੱਚ ਹੁੰਦਾ ਆ ਤੇ ਜਿਹਨੂੰ ਲੋਕ ਛਡਾ ਰਹੇ ਹੁੰਦੇ ਆ, ਤੇ ਫਿਰ ਇਹੋ ਹੀ ਕੁਝ ਹੋਣਾ।
ਜ਼ਿੰਮੇਵਾਰ ਕੌਣ ਹੈ?
ਇਨਸਾਨ।
ਤੇ ਭੁਗਤ ਤੇ ਰਿਹਾ ਫਿਰ।
ਹਾਂਜੀ, ਭੁਗਤ ਰਿਹਾ।
ਭੁਗਤ ਤੇ ਰਿਹਾ ਨਾ,
ਇਹ ਦੇਖੋ, ਇਹ ਭੁਗਤ ਰਿਹਾ। ਹੁਣ ਇਹਦੇ ਨਾਲੋਂ ਗਾਂਹ ਆਪਾਂ ਨਾ ਚੱਲੀਏ। ਅਸੀਂ ਹਰ ਬੰਦਾ ਰੱਬ ਨੂੰ ਮੰਨਦਾ, ਹਰ ਬੰਦਾ ਗੁਰੂ ਪੀਰ ਕੋਲ ਜਾਂਦਾ ਆ, ਹਰ ਬੰਦੇ ਦੀ ਰੁਚੀ ਆ ਪਰਮਾਤਮਾ ਦੇ ਵਿੱਚ। ਥੋੜ੍ਹਾ ਜਿਹਾ ਨਾ ਜਿਹਨੂੰ ਆਪਾਂ ਕਹਿੰਦੇ ਆ ਨਾ ਨਿਰਦਈ ਦਿਲ ਆ ਜਿਹੜਾ, ਉਹਨੂੰ ਖਤਮ ਕਰੀਏ, ਦਇਆਵਾਨ ਬਣੋ। ਅਜਿਹੇ ਕੰਮ ਚੰਗੇ ਨਹੀਂ ਲੱਗਦੇ।
ਕਰਮ ਸਿੰਘ ਜੀ, ਹੁਣ ਅੱਜ ਤੋਂ ਬਾਅਦ ਬਾਰਿਸ਼ ਦੇ ਬਾਰੇ ਦੱਸੋ, ਕਿਉਂਕਿ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ। ਕਿਉਂਕਿ ਕਰਮ ਸਿੰਘ ਦਾ ਅਗਰ ਕਿਸੇ ਨੂੰ ਨੰਬਰ ਚਾਹੀਦਾ ਹੋਵੇ, ਸਾਡੇ ਕੋਲੋਂ ਲੈ ਸਕਦੇ ਹੋ ਤੁਸੀਂ। ਔਰ ਇਹ ਦੱਸ ਦਈਏ ਤੁਹਾਨੂੰ ਕਿ ਇਹ ਜਿਹੜੇ ਨੇ ਕਾਦੀਆਂ ਰੋਡ ਦੇ ਉੱਤੇ ਇਹਨਾਂ ਦਾ ਪਿੰਡ ਹੈ ਤੇ ਨਾਲੇ ਸਰਪੰਚ ਵੀ ਨੇ। ਇਹ ਕੋਈ ਉਵੇਂ ਨਹੀਂ ਕਿ ਪੜ੍ਹੇ ਲਿਖੇ ਵਿਅਕਤੀ ਨੇ ਔਰ ਮੁਨੀਮਗਿਰੀ ਦਾ ਇਹ ਕੰਮ ਕਰਦੇ ਨੇ। ਔਰ ਅਸੀਂ ਤੁਹਾਨੂੰ ਇੰਨਾ ਜ਼ਰੂਰ ਦੱਸ ਦਈਏ ਕਿ ਇਸ ਵੇਲੇ ਦਾਅਵਾ ਕਰ ਰਹੇ ਨੇ ਕਿ ਅੱਜ ਤੋਂ ਬਾਅਦ ਹੁਣ ਬਾਰਿਸ਼ ਨਹੀਂ ਹੋਏਗੀ। ਇਹੋ ਦਾਅਵਾ ਕਰ ਰਹੇ, ਤੁਹਾਡਾ ਦਾਅਵਾ ਕੀ ਹੈ?
ਸਾਡੀ ਲੜਾਈ ਆ ਵਿਗਿਆਨ ਨਾਲ। 13 ਤਰੀਕ ਤੱਕ ਅਸੀਂ ਸੁਣਿਆ ਕਿ ਬਾਰਿਸ਼ ਜਿਹੜੀ ਆ ਵਿਗਿਆਨ ਕਹਿ ਰਹੇ, ਸਾਇੰਟਿਸਟ ਕਹਿ ਰਹੇ ਕਿ 13 ਤਰੀਕ ਤੱਕ ਬਾਰਿਸ਼ ਹੋਏਗੀ, ਮੌਸਮ ਵਿਭਾਗ ਕਹਿ ਰਿਹਾ ਨਹੀਂ ਹੋਵੇਗੀ, 13 ਤੱਕ ਹੋਏਗੀ।
ਮੌਸਮ ਵਿਭਾਗ ਕਹਿ ਰਿਹਾ, ਉਹ ਕਹਿ ਰਿਹਾ ਕਿ 13 ਸਤੰਬਰ ਤੱਕ ਬਾਰਿਸ਼ ਹੋਏਗੀ। ਹਾਂ,
ਉਹਦੇ ਵਿੱਚ ਇੱਕ ਦਿਨ ਤੇ ਅੱਜ ਦਾ ਕੱਢ ਲਓ ਤੇ ਮਹਾਰਾਜ ਸੁੱਖ ਰੱਖੇ, ਅੱਗੇ ਵੀ ਇਹੀ ਚੱਲੇਗਾ।
ਠੀਕ ਹੈ।
ਅਗਰ ਤੁਸੀਂ ਪ੍ਰੋਪਰ ਲੋਕਾਂ ਦਾ ਭਲਾ ਚਾਹੁੰਦੇ ਹੋ, ਸਰਬੱਤ ਦਾ ਭਲਾ ਚਾਹੁੰਦੇ ਹੋ, ਤੇ ਉਸ ਦੇ ਲਈ ਗੁਰੂ ਰਾਮਦਾਸ ਜੀ ਦੀ ਨਗਰੀ ਦਰਬਾਰ ਸਾਹਿਬ ਦੇ ਜੋ ਮੁਖੀ ਨੇ ਉਹਨਾਂ ਨੂੰ ਅੱਗੇ ਆਉਣਾ ਪਵੇਗਾ। ਇੱਕ ਪੂਜਾ ਜਿਹੜੀ ਆ ਉਹ ਦਰਬਾਰ ਸਾਹਿਬ 'ਚ ਹੋਵੇਗੀ। ਇਹ ਪੂਜਾ ਕੋਈ ਹਿੰਦੂ ਰੀਤੀ ਰਿਵਾਜਾਂ ਨਾਲ ਨਹੀਂ ਹੋਵੇਗੀ। ਅਸੀਂ ਬੇਸ਼ੱਕ ਅਸੀਂ ਸ਼ਿਵ ਨੂੰ ਮੰਨਦੇ ਹਾਂ, ਸਾਡਾ ਆਪਣਾ ਹਿੰਦੂ ਧਰਮ ਦੇ ਵਿੱਚ ਹਵਨ ਆ, ਪੂਜਾ ਆ।
ਇਹ ਤੁਸੀਂ ਐਡਾ ਦਾਅਵਾ ਕਿਵੇਂ ਕਰ ਰਹੇ ਹੋ ਕਿ ਇਹ ਏਡੇ ਵੱਡੇ ਦਾਅਵੇ ਦੇ ਪਿੱਛੇ ਤਰਕ ਕੀ ਹੈ?
ਇੰਨੇ ਵੱਡੇ ਦਾਅਵੇ ਦੇ ਪਿੱਛੇ ਤਰਕ ਇਹ ਆ ਕਿ ਇੱਕ ਲੋਕ ਇਹ ਵੀ ਜਾਣ ਜਾਣ ਕਿ ਜਿਹਨੂੰ ਅਕਾਲ ਤਖਤ ਕਹਿੰਦੇ ਆ ਨਾ, ਉਹ ਵੀ ਇੱਕ ਬਹੁਤ ਤਗੜੀ ਸ਼ਕਤੀਸ਼ਾਲੀ ਪਰਮਾਤਮਾ ਆਪ ਹਰੀ ਆਪ ਅਕਾਲ ਪੁਰਖ ਬੈਠੇ ਆ, ਉਹਨਾਂ ਨੂੰ ਵੀ ਤੁਹਾਡਾ ਦਰਦ ਆ। ਸਾਨੂੰ ਜਿਸ ਤਰ੍ਹਾਂ ਦਾ ਹੁਕਮ ਹੋਇਆ ਕਿ ਇੱਕ ਪੂਜਾ ਜਿਹੜੀ ਆ ਇਹ ਉਹ ਦਰਬਾਰ ਸਾਹਿਬ 'ਚ ਹੋਵੇਗੀ ਤੇ ਆਹਿਸਤਾ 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 ਐ ਬਿਲਕੁਲ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਪ੍ਰਕਿਰਤੀਆਂ ਦੇ ਉੱਪਰ, ਆਪਦਾਵਾਂ ਦੇ ਉੱਪਰ ਰੋਕ ਲੱਗੇਗੀ।
ਪੂਜਾ ਦਾ ਜ਼ਿਕਰ ਕਰ ਰਹੇ ਹੋ ਤੁਸੀਂ। ਇਸ ਦੇਖੋ, ਜੋ ਸਿੱਖੀ ਸਿਧਾਂਤ ਨੇ, ਮਰਿਆਦਾ ਹੈ, ਉਹਦੇ ਮੁਤਾਬਕ ਤਾਂ ਅਰਦਾਸ ਹੋ ਸਕਦੀ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਉਹ ਸ਼੍ਰੀ ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਹੋ ਸਕਦੇ ਨੇ।
ਤੁਸੀਂ ਪੂਜਾ ਕਿਹਨੂੰ ਕਹਿੰਦੇ ਹੋ?
ਅਸੀਂ ਪੂਜਾ ਕਹਿ ਰਹੇ ਹਾਂ ਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਵੈਸੇ ਤਾਂ 3 ਦਿਨ ਦਾ ਪ੍ਰਕਾਸ਼ ਹੁੰਦਾ ਆ, ਜਿਨ੍ਹਾਂ ਨੂੰ ਅਸੀਂ ਅਖੰਡ ਪਾਠ ਸਾਹਿਬ ਕਹਿੰਦੇ ਆ, ਪਤਾ ਨਹੀਂ ਵੀ ਉੱਥੇ 3 ਦਿਨ ਲਈ ਸਮਾਂ ਮਿਲੇ ਜਾਂ ਨਾ ਮਿਲੇ, ਕਮ ਸੇ ਕਮ ਇੱਕ ਜਪਜੀ ਸਾਹਿਬ ਦਾ ਪਾਠ, ਜਪੋ ਜੀ ਸਾਹਿਬ ਦਾ ਪਾਠ ਇੱਕ, ਜਿਹਦੇ ਵਿੱਚ ਜਿਨ੍ਹਾਂ ਨੂੰ ਅਸੀਂ ਅਨਹਦ ਵਾਜੇ ਕਹਿੰਦੇ ਆ, ਦੁੰਦੁਬੀਆਂ ਕਹਿੰਦੇ ਆ, ਇਤਨੇ ਵਿਸ਼ਾਲ, ਇਤਨੇ ਉੱਚ ਸੰਗੀਤ ਦੇ ਨਾਲ ਉਸ ਜਪਜੀ ਸਾਹਿਬ ਦੀ ਜੋ ਪਾਠ ਆ ਉਸ ਨੂੰ ਹੀ ਸਿਰਫ ਕੀਤਾ ਜਾਵੇਗਾ।
ਜੀ।
ਆਪ ਦੇਖੋਗੇ ਘੰਟੇ 2 ਘੰਟਿਆਂ ਦੇ ਵਿੱਚ ਤੁਹਾਨੂੰ ਖੁਦ ਲਹਿਰਾਂ ਬਹਿਰਾਂ ਉੱਥੋਂ ਹੀ ਉੱਠਣੀਆਂ ਸ਼ੁਰੂ ਹੋ ਜਾਣਗੀਆਂ। ਉੱਥੇ ਤੁਹਾਡਾ ਅੰਦਰ ਦੀ ਆਤਮਾ ਤੁਹਾਡੀ ਕਹੇਗੀ ਕਿ ਆਪਾਂ ਇਸ ਤਰਾਸਦੀ ਦੇ ਵਿੱਚੋਂ ਪ੍ਰਮਾਤਮਾ ਨੇ ਸਾਨੂੰ ਬਾਹਰ ਬਾਂਹ ਫੜ ਕੇ ਕੱਢ ਲਿਆ ਆ।
ਕਰਮ ਸਿੰਘ ਜੀ, ਮੈਂ ਤੁਹਾਡੇ ਧਿਆਨ ਹਿੱਤ ਲੈ ਦਿਆਂ ਕਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਜਿਹੜੇ ਪਾਠ ਨੇ ਨਿਰੰਤਰ ਚੱਲਦੇ ਨੇ ਔਰ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ ਹੈ ਔਰ 24 ਆਵਰ 24 ਘੰਟੇ ਉੱਥੇ ਬਾਣੀ ਦਾ ਨਿਰੰਤਰ ਪ੍ਰਵਾਹ ਚੱਲਦਾ ਦਰਬਾਰ ਸਾਹਿਬ ਦੇ ਵਿੱਚ।
ਜੀ।
ਗੁਰਬਾਣੀ ਕੀਰਤਨ ਹੁੰਦਾ, ਸੰਗਤਾਂ ਜਿਹੜੀਆਂ ਨੇ ਆਸ-ਪਾਸ ਗੁਟਕੇ ਲੈ ਕੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ, ਕੋਈ ਜਪਜੀ ਸਾਹਿਬ ਦਾ ਪਾਠ ਕਰ ਰਹੀ ਹੈ। ਪਾਠ ਤੇ ਤਪ ਤਪੱਸਿਆ ਦੀ ਉੱਥੇ ਕਿਸੇ ਤਰ੍ਹਾਂ ਦੀ ਕੋਈ ਕਮੀ ਹੈ ਨਹੀਂ। ਪਰ ਇਸ ਤਰ੍ਹਾਂ ਦਾ ਇੱਕ ਸਪੈਸ਼ਲੀ ਤੌਰ ਤੇ ਤੁਸੀਂ ਕਹਿਣਾ ਵੀ ਇਸ ਤਰ੍ਹਾਂ ਹੋ ਜਾਵੇ, ਇਹ ਤਾਂ ਫਿਰ ਚੈਲੰਜ ਵਾਲੀ ਗੱਲ ਹੋ ਜਾਂਦੀ ਹੈ।
ਦੇਖੋ, ਪਾਠ ਹੋ ਰਹੇ ਆ, ਪਰਮਾਤਮਾ ਦੇ ਘਰ ਅਸੀਂ ਵੀ ਗਏ ਆ, ਜਦ ਉਹਨਾਂ ਦਾ ਦਿਲ ਕਰਦਾ ਸਾਨੂੰ ਵੀ ਤੁੱਛ ਨੂੰ ਵੀ ਸੱਦ ਲੈਂਦੇ ਆ ਮਹਾਰਾਜ, ਆਨੇ ਬਹਾਨੇ ਕਿਤੇ ਨਾ ਕਿਤੇ ਚੱਲ ਜੀਦਾ ਆ।
ਜੀ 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 ਜੀ
ਗੱਲ ਪਾਠ ਦੀ ਨਹੀਂ, ਤੇ ਜੇ ਇਸ ਦਾਸ ਦੇ ਉਹਨਾਂ ਦੀ ਚਰਨ ਹਜ਼ੂਰੀ 'ਚ ਬੈਠ ਕੇ ਜੇ ਅਸੀਂ ਵੀ ਪਾਠ ਉਹ ਸੁਣ ਲਵਾਂਗੇ ਤੇ ਉਹ ਇੱਕ ਇਸ 2025 ਦੇ ਵਿੱਚ, ਇਸ ਵਿਗਿਆਨਿਕ ਆਧੁਨਿਕ ਯੁੱਗ ਦੇ ਵਿੱਚ ਅਗਰ ਇੱਕ ਵਾਰੀ ਸਾਡੇ ਮਨ ਦੀ ਤਮੰਨਾ ਪੂਰੀ ਹੋ ਜਾਏਗੀ ਤੇ ਉਹ 'ਚ ਨੁਕਸਾਨ ਵੀ ਕੀ ਆ?
ਜੀ ਜੀ ਬਿਲਕੁਲ ਜੀ। ਸੋ ਸਤਿ ਸੰਗਤ ਜੀ, ਇਹਨਾਂ ਦਾ ਨਾਮ ਕਰਮ ਸਿੰਘ ਹੈ, ਸਰਪੰਚ ਨੇ ਔਰ ਇਹਨਾਂ ਦੇ ਬਾਰੇ ਮੈਂ ਜਾਣਕਾਰੀ ਦੱਸ ਦਿਆਂ ਕਿ ਜਦੋਂ ਜੰਗ ਲੱਗੀ ਸੀ ਉਸ ਮੌਕੇ ਵੀ ਇਹਨਾਂ ਨੇ ਭਵਿੱਖਬਾਣੀ ਸਾਡੇ ਹੀ ਚੈਨਲ ਤੇ ਕੀਤੀ ਸੀ ਔਰ ਉਸ ਸਮੇਂ ਉਹ ਭਵਿੱਖਬਾਣੀ ਸੱਚ ਸਾਬਤ ਹੋਈ ਸੀ। ਬਹੁਤ ਸਾਰੇ ਲੋਕਾਂ ਨੇ ਇਹਨਾਂ ਦਾ ਨੰਬਰ ਵੀ ਲਿਆ ਸੀ ਤੇ ਇਹਨਾਂ ਨੂੰ ਮਿਲੇ ਵੀ ਸੀ, ਕਿਉਂਕਿ ਕਈ ਲੋਕ ਇਹਨਾਂ ਨੂੰ ਬਾਬਾ ਕਹਿਣ ਲੱਗੇ ਸੀ ਜਾਂ ਕੁਝ ਆਪਣੇ ਤਰੀਕੇ ਨਾਲ ਇਹਨਾਂ ਦਾ ਸਨਮਾਨ ਵੀ ਕਰਨ ਲੱਗੇ ਸੀ। ਸੋ ਜਦ ਤੋਂ ਬਾਰਿਸ਼ ਹੋ ਰਹੀ ਹੈ ਤਾਂ ਸਵੇਰੇ ਵੀ ਜਦੋਂ ਜ਼ੋਰਦਾਰ ਬਾਰਿਸ਼ ਸੀ, ਰੁਕਣ ਦਾ ਲੱਗ ਨਹੀਂ ਸੀ ਰਿਹਾ ਕਿ ਬਾਰਿਸ਼ ਰੁਕੇਗੀ, ਤਾਂ ਉਸ ਸਮੇਂ ਵੀ ਇਹਨਾਂ ਨੇ ਦਾਅਵਾ ਕਰ ਦਿੱਤਾ ਸੀ ਕਿ ਰਿਸ਼ਪਾਲ ਸਿੰਘ ਜੀ, ਅਸੀਂ ਤੁਹਾਡੇ ਚੈਨਲ ਤੇ ਆਣ ਕੇ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ ਤੇ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੋਂ ਬਾਅਦ ਬਾਰਿਸ਼ ਜਿਹੜੀ ਹੈ ਉਹ ਰੁਕ ਗਈ ਹੈ, ਜਾਂ ਕਹਿੰਦੇ ਨੇ ਕਿ ਅਸੀਂ ਰੋਕ ਦਿੱਤੀ ਹੈ। ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਰੋਕ ਦਿੱਤੀ ਹੈ। ਸੋ ਬਾਕੀ ਜਿਹੜੇ ਬੰਨ ਟੁੱਟਣੇ ਹੈ ਤੇ ਉਹਨਾਂ ਸੰਬੰਧਿਤ ਵਿਭਾਗਾਂ ਦੇ ਬਾਰੇ ਦੱਸ ਰਹੇ ਨੇ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਤੇ ਮੌਸਮ ਵਿਭਾਗ, ਯਾਨੀ ਕਿ ਹੁਣ ਇੱਕ ਪਾਸੇ ਵਿਗਿਆਨ ਹੈ, ਸਾਇੰਸ ਹੈ ਤੇ ਇੱਕ ਪਾਸੇ ਕਰਮ ਸਿੰਘ ਹੋਣੀ ਬੈਠੇ ਨੇ, ਜੇਕਰ ਇਹ ਬਾਰਿਸ਼, ਹਾਂ ਬਾਰਿਸ਼ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਇਹ ਪੰਜਾਬ ਦਾ ਜ਼ਿਕਰ ਕੀਤਾ, ਜ਼ਿਲ੍ਹੇ ਗੁਰਦਾਸਪੁਰ ਦਾ ਜ਼ਿਕਰ ਕੀਤਾ, ਬਟਾਲੇ ਦਾ ਕਿ ਆਪਣੇ ਪਿੰਡ ਦਾ ਕਿ ਕਾਦੀਆਂ ਏਰੀਏ ਦਾ, ਮਤਲਬ ਇਹ ਬਾਰਿਸ਼ ਕਿੱਥੇ ਰੁਕਣੀ ਹੈ?
ਨਹੀਂ, ਪਰਮਾਤਮਾ ਜਦ ਕਿਰਪਾ ਕਰਦਾ ਸਾਰਿਆਂ ਤੇ ਕਰਦਾ ਆ।
ਅਤੇ ਪੂਰੇ ਪੰਜਾਬ ਦਾ ਜ਼ਿਕਰ ਹੋ ਰਿਹਾ, ਜਿੱਥੇ ਜਿੱਥੇ ਬਾਰਿਸ਼ ਦਾ ਕਹਿਰ ਹੈ, ਹਿਮਾਚਲ 'ਚ ਕਹਿਰ ਹੈ, ਬੱਦਲ ਪਾਟ ਰਹੇ ਨੇ, ਯਾਨੀ ਕਿ ਹੁਣ ਬੱਦਲ ਨਹੀਂ ਪਾਟਣਗੇ, ਤੁਸੀਂ ਦਾਅਵਾ ਕਰ ਰਹੇ ਹੋ।
ਪੂਰੇ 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 ਪੰਜਾਬ, ਬਿਲਕੁਲ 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 ਬਿਲਕੁਲ।
ਜੇ ਫਿਰ ਵੀ ਇਦਾਂ ਹੋ ਗਿਆ ਫਿਰ?
ਅਸੀਂ ਬੈਠੇ ਹਾਂ ਸਾਰੇ ਤੇ। ਦੱਸ ਦਿਓ, ਦੱਸ ਦਿਓ ਕੀ ਕੀ
ਨਾ, ਤੁਸੀਂ ਦੱਸੋ, ਜੇ ਫਿਰ ਵੀ ਤੁਹਾਡੀ ਭਵਿੱਖਬਾਣੀ ਗਲਤ ਸਾਬਤ ਹੋ ਜਾਂਦੀ ਹੈ ਤਾਂ ਫਿਰ ਤਾਂ ਲੋਕੀ ਇਹ ਕਹਿਣਗੇ ਨਾ ਕਿ ਇਹ ਬੰਦੇ ਝੂਠੀ ਵਾਹ ਵਾਹ ਵਾਸਤੇ, ਹੈ ਨਾ, ਝੂਠੀ ਸ਼ੋਹਰਤ ਵਾਸਤੇ ਔਰ TRP ਵਾਸਤੇ, ਜਾਂ ਸਾਡੇ ਤੇ ਵੀ ਉਂਗਲ ਚੱਕੀ ਜਾਏਗੀ ਕਿ ਇਹ ਖਾਮਖਾ ਜਿਹਨੂੰ ਮਰਜ਼ੀ ਚੱਕ ਕੇ ਲੈ ਆਉਂਦੇ ਨੇ, ਬਿਠਾ ਦਿੰਦੇ ਨੇ ਤੇ ਗੱਲ ਕਰ ਲੈਂਦੇ ਨੇ।
ਹਾਂ, ਉਹ ਤੇ ਕਹਿਣਾ, ਉਹ ਤੇ ਸਾਨੂੰ ਵੀ ਉਹ ਤੇ ਸਾਨੂੰ ਵੀ ਪਤਾ, ਬੱਚੇ ਤਾਂ ਅਸੀਂ ਵੀ ਨਹੀਂ ਆ। ਸਾਨੂੰ ਨਹੀਂ ਪਤਾ ਵੀ ਅਸੀਂ ਆਪਣਾ ਸਾਰਾ ਕੁਝ ਦਾਅ ਤੇ ਲਾਤਾ ਲਾਸਟ ਪਾਰੀ ਦੇ ਵਿੱਚ। ਜੋ ਵੀ ਤੁਸੀਂ ਸਮਾਨ ਸਮਝੋਗੇ, ਇਵੇਂ ਤੁਹਾਡੇ ਚੈਨਲ ਤੇ ਬੈਠ ਜਾਵਾਂਗੇ, ਸਜ਼ਾ ਦੇ ਦਿਓ।
ਹਾਂਜੀ, ਬਿਲਕੁਲ ਜੀ। ਸੋ ਤੁਹਾਡਾ ਦਾਅਵਾ ਜੀ ਕਲੀਅਰ ਹੈ?
ਹਾਂ, ਪਰਮਾਤਮਾ ਦਾ ਦਾਅਵਾ, ਅਸੀਂ ਤੇ ਬੇਨਤੀ ਕਰਕੇ ਆਏ ਹਾਂ ਪਹਿਲਾਂ।
ਤੁਸੀਂ ਬੇਨਤੀ ਕਰ ਰਹੇ ਹੋ, ਤੁਹਾਨੂੰ ਕੀ ਦਾਅਵਾ ਦਿੱਤਾ ਗਿਆ, ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਹਾਂ,
ਤੁਸੀਂ
ਸਾਨੂੰ ਤੇ ਇਹ ਦਿੱਤਾ ਗਿਆ ਕਿ ਸਭ ਤੋਂ ਪਹਿਲਾਂ ਤੇ ਵਿਗਿਆਨ ਨੂੰ ਇਹ ਗੱਲ ਦੀ ਸਿੱਖ ਮਤ ਦੇਣੀ ਆ ਕਿ ਤੁਸੀਂ 13 ਤਰੀਕ ਤੱਕ ਕਹਿ ਰਹੇ ਹੋ ਵੀ ਬਾਰਿਸ਼ ਹੋਏਗੀ, ਬੱਦਲ ਫਟਣਗੇ, ਜੀ ਹੋਏਗਾ, ਉਹ ਹੋਏਗਾ, ਐਸਾ ਕੁਝ ਨਹੀਂ ਹੋਵੇਗਾ, ਨਹੀਂ ਹੋਵੇਗਾ।
ਨਹੀਂ ਹੋਏਗਾ। ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਤਾਂ ਤੁਸੀਂ ਸਾਡੇ ਨੰਬਰਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, 9814130977। ਸੋ ਸਾਡੇ ਨੰਬਰ ਦੇ ਉੱਤੇ ਫਿਰ ਮੈਂ ਆਪਣਾ ਨੰਬਰ ਰਿਪੀਟ ਕਰ ਰਿਹਾ, 9814130977। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਜਿੰਨੇ ਵੀ ਕੋਈ ਕਰਮ ਸਿੰਘ ਨਾਲ ਗੱਲ ਕਰਨੀ ਚਾਹੁੰਦਾ ਹੋਵੇ, ਅਸੀਂ ਤੁਹਾਨੂੰ ਉਹਦਾ ਨੰਬਰ ਦੇ ਦਿਆਂਗੇ, ਗੱਲ ਕਰ ਸਕਦੇ ਹੋ। ਲੇਕਿਨ ਅਗਰ ਦੁਬਾਰਾ ਬੱਦਲ ਪਾੜਦੇ ਨੇ ਜਾਂ ਬਾਰਿਸ਼ ਫਿਰ ਕਹਿਰਵਾਨ ਰੂਪ ਲੈਂਦੀ ਹੈ, ਜ਼ਬਰਦਸਤ ਬਾਰਿਸ਼ ਹੁੰਦੀ ਹੈ, ਤੁਹਾਡੇ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਸਵਾਲ ਕਰਾਂਗੇ ਔਰ ਵੇਖਾਂਗੇ ਭਲਾ ਸਾਇੰਸ ਪਾਸ ਹੁੰਦੀ ਹੈ ਕਿ ਜਾਂ ਫਿਰ ਇਹਨਾਂ ਦਾ ਵਿਸ਼ਵਾਸ।
ਨਹੀਂ, ਪਰਮਾਤਮਾ,
ਇਹਨਾਂ ਦਾ ਵਿਸ਼ਵਾਸ, ਤੁਹਾਡਾ ਵਿਸ਼ਵਾਸ ਹੀ ਕਹਿ ਰਹੇ ਹਾਂ ਜੀ, ਪਰਮਾਤਮਾ ਤੇ ਆਸਥਾ, ਭਰੋਸਾ, ਵਿਸ਼ਵਾਸ, ਇਹਨਾਂ ਦੀ ਅਰਦਾਸ।
ਹਾਂ ਬਿਲਕੁਲ, ਪਰਮਾਤਮਾ।
ਸੋ ਦੋਨਾਂ ਦਾ ਹੁਣ ਆਪਸ ਦੇ ਵਿੱਚ ਕੜਿਆ ਇਮਤਿਹਾਨ ਹੈ, ਦੇਖਦੇ ਹਾਂ ਪਾਸ ਕੌਣ ਹੁੰਦਾ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.